ਪੁਲਿਸ ਨੇ ਆਪ ਕੀਤਾ, ਆਪ ਕਰਵਾਇਆ ਪੁਲਿਸ ਨੇ। ਐਸਐਸਪੀ ਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਅਫਸਰਾਂ ਨੂੰ ਕਿਹਨੂੰ ਨਹੀਂ ਪਤਾ। ਉੱਥੇ ਅਸੀਂ ਗਏ ਹਾਂ ਘਨੌਰ, ਬੰਦੇ ਤੇ ਬਿਨਾਂ ਗੱਲਬਾਤ ਤੋਂ ਹੀ, ਸ਼ਰੀਫ ਲੜਕਾ ਸੀ ਗੌਤਮ, ਉਹਨੂੰ ਅਰੈਸਟ ਕਰ ਲਿਆ ਪਹਿਲਾਂ ਤਾਂ ਵੀ ਤੂੰ ਚੋਣ ਨਹੀਂ ਲੜੇਗਾ। ਉਸ ਤੋਂ ਬਾਅਦ ਸਾਰਾ ਦਿਨ ਥਾਣੇ 'ਚ ਬਿਠਾਈ ਰੱਖਿਆ। ਜਦੋਂ ਅਸੀਂ ਪਹੁੰਚ ਗਏ, ਉਹਦੇ 'ਤੇ ਚੋਰੀ ਦਾ ਕੇਸ ਪਾਤਾ। ਉਹ ਚੋਰ ਆ ਕੋਈ? ਇੱਦਾਂ ਲੋਕਾਂ 'ਤੇ ਪਾਉਣਾ, ਇਹ ਕੋਈ ਡੈਮੋਕ੍ਰੇਸੀ ਹੈ? ਪਹਿਲਾਂ ਬੂਥ ਲੁੱਟੇ ਜਾਂਦੇ ਸੀ, ਹੁਣ ਕੈਂਡੀਡੇਟ ਹੀ ਲੁੱਟੇ ਗਏ, ਉਹਨਾਂ ਨੂੰ ਵੀ ਚੱਕ ਕੇ ਲੈ ਗਏ, ਉਹਨਾਂ ਨੂੰ ਵੀ ਥਾਣਿਆਂ 'ਚ ਲੈ ਗਏ ਸਵੇਰੇ ਸਵੇਰੇ ਪੰਜ ਵਜੇ। ਜੋ ਸਾਡੇ ਨਾਲ ਇਹਨਾਂ ਨੇ ਕਰਨਾ ਸੀ ਕਰ ਲਿਆ। ਸਾਡਾ ਕੰਮ ਆ ਕਿ ਇਹ ਦੱਸਣਾ ਕਿ ਇਹ ਕਹਿੰਦੇ ਸੀ ਅਸੀਂ ਰੰਗਲਾ Punjab ਬਣਾਵਾਂਗੇ, ਅਸੀਂ ਦੱਸਿਆ ਕਿ ਆਹ ਖੂਨੀ Punjab ਤੇ ਆਹ ਗੈਰ ਕਾਨੂੰਨੀ Punjab ਬਣਾਤਾ। ਠੀਕ ਹੈ, ਇਹਨਾਂ ਤੋਂ ਲੋਕ ਛੁਟਕਾਰਾ ਪਾਉਣਾ ਚਾਹੁੰਦੇ ਆ, ਛੁਟਕਾਰਾ ਇਹਨਾਂ ਨੂੰ ਦਵਾ ਦਿਆਂਗੇ ਜਲਦੀ। ਆਹ ਚੋਣਾਂ ਆਉਣਗੀਆਂ ਸਤਾਈ ਦੀਆਂ, ਉਹਦੇ 'ਚ ਹੀ ਮਿਲੂਗਾ। ਹੁਣ ਤਾਂ ਸਮਝੌਤਾ ਤਾਂ ਉਹਨਾਂ ਨੇ ਕਰਨਾ, ਅਸੀਂ ਕੀ ਸਮਝੌਤਾ ਕਰਨਾ ਉਹਨਾਂ ਨਾਲ? ਉਹਨਾਂ ਨਾਲ ਤਾਂ ਪਹਿਲੀ ਗੱਲ ਉਹਨਾਂ ਦੀ ਜਾਨ ਬਚਣੀ ਚਾਹੀਦੀ ਹੈ। ਦੂਜਾ ਉਹ ਗਲਤ ਰਸਤਾ ਜਿਹੜਾ ਕਿਸਾਨ ਦੀ ਲੁੱਟ ਹੋਈ ਆ, ਦਸ ਹਜ਼ਾਰ ਕਰੋੜ ਤੋਂ ਜ਼ਿਆਦਾ ਦੀ ਹੋ ਗਈ। ਆਹ ਜਿਹੜੇ ਕੱਟ ਲੱਗੇ ਨੇ ਕਿਸਾਨਾਂ ਦੀ ਪੈਦਾਵਾਰ 'ਤੇ, ਕਿਤੇ ਪੰਜ ਸੌ ਰੁਪਏ ਦਾ, ਕਿਤੇ ਸੱਤ ਸੌ ਰੁਪਏ ਦਾ, ਕਿਤੇ ਦੋ ਸੌ ਰੁਪਏ ਦਾ, ਕਿਤੇ ਤਿੰਨ ਸੌ ਰੁਪਏ ਦਾ, ਔਰ ਇਹ ਸਰਕਾਰੀ ਕੱਟ ਨੇ, ਇਹ ਸਰਕਾਰ ਨੇ ਲੁੱਟ ਕੀਤੀ ਹੈ ਕਿਸਾਨ ਦੀ। ਡੱਲੇਵਾਲ ਸਾਹਿਬ ਬੈਠੇ, ਉਹਨਾਂ ਦੀ ਤਾਂ ਮੰਗ ਹੀ ਨਹੀਂ ਕਰਦੇ, ਕਿਉਂਕਿ ਉਹ ਗਰੀਬ ਕਿਸਾਨ ਨੇ, ਉਹਨਾਂ ਦੀ ਕਿਉਂ ਮੰਗ ਕਰਨਗੇ? ਇਹ ਤਾਂ ਆਪਦਾ ਕੰਮ ਕਰ ਰਹੇ ਆ। ਤਾਂ ਇਸ ਕਰਕੇ ਇਹਨਾਂ ਨੂੰ ਇਹ ਸੋਚਣਾ ਪਊਗਾ, ਉਹ ਮੰਗ ਵੀ ਕਰਨ, ਸੀ ਬੀ ਆਈ ਜਾਂਚ ਵੀ ਹੋਵੇ, ਨਹੀਂ ਤਾਂ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਲੈ ਲਓ, ਫਿਰ ਵੀ ਇਹੀ ਕੰਮ ਹੋਊਗਾ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਬੀਤੇ ਦਿਨੀ ਪਟਿਆਲਾ ਦੇ ਵਿੱਚ ਜਿਹੜਾ ਘਮਾਸਾਨ ਮਚਦਾ ਹੈ, ਸੈਕਟਰੀਏਟ ਦੇ ਅੰਦਰ ਜੋ ਭੱਜਦੌੜ ਹੁੰਦੀ ਹੈ, ਜੋ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਇੱਥੇ ਤੱਕ ਕਿ ਕਾਗਜ਼ ਤੱਕ ਪਾੜੇ ਜਾਂਦੇ ਨੇ। ਆਖਰ ਉਹ ਮਾਮਲਾ ਕੀ ਸੀਗਾ? ਕਿਉਂਕਿ ਉਸ ਸਮੇਂ ਕਈ ਸੀਨੀਅਰ ਲੀਡਰ ਜਿਹੜੇ ਹੁੰਦੇ ਨੇ ਭਾਜਪਾ ਦੇ ਉੱਥੇ ਮੌਜੂਦ ਹੁੰਦੇ ਨੇ। ਹਾਲਾਂਕਿ ਇਕੱਲੇ ਭਾਜਪਾ ਦੇ ਲੀਡਰ ਹੀ ਉਸ ਦਾ ਸ਼ਿਕਾਰ ਨਹੀਂ ਹੋਏ, ਭਾਜਪਾ ਦੇ ਉਮੀਦਵਾਰ ਨਹੀਂ ਸ਼ਿਕਾਰ ਹੋਏ, ਬਲਕਿ ਉੱਥੇ ਜਿਹੜੇ ਆਜ਼ਾਦ ਤੌਰ ਦੇ ਉੱਤੇ ਪਹੁੰਚੇ ਸੀਗੇ ਉਹਨਾਂ ਨਾਲ ਵੀ ਅਜਿਹਾ ਹੀ ਸਲੂਕ ਕਰਨ ਨੂੰ ਮਿਲਦਾ। ਉਸ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਜਪਾ ਲੀਡਰ ਹਰਜੀਤ ਗਰੇਵਾਲ ਨੇ। ਸਰ, ਸਭ ਤੋਂ ਪਹਿਲਾਂ ਸਵਾਗਤ ਕਰਦਾ।
ਸ਼ੁਕਰੀਆ ਜੀ, ਧੰਨਵਾਦ।
ਕੀ ਸਥਿਤੀ ਬਣਦੀ ਹੈ ਉਸ ਦਿਨ ਜੋ ਵੀ ਸਾਰਾ ਵਾਕਿਆ ਉੱਥੇ ਹੁੰਦਾ ਹੈ, ਕੌਣ ਸਨ, ਕੀ ਹੈ? ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹ ਤਾਂ ਬਾਰ-ਬਾਰ ਇਹ ਕਹਿੰਦੇ ਨਜ਼ਰ ਆਏ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਕੌਣ ਕਿੱਥੋਂ ਦੀ ਆ ਗਿਆ, ਪੁਲਿਸ ਵੀ ਮੌਜੂਦ ਹੁੰਦੀ ਹੈ। ਕੀ ਵਾਕਿਆ ਹੁੰਦਾ ਉੱਥੇ?
ਦੇਖੋ, ਇਸ ਤਰ੍ਹਾਂ ਪਤਾ ਸਭ ਨੂੰ ਆ, ਪੁਲਿਸ ਨੇ ਆਪ ਕੀਤਾ, ਆਪ ਕਰਵਾਇਆ ਪੁਲਿਸ ਨੇ। ਐਸਐਸਪੀ ਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਅਫਸਰਾਂ ਨੂੰ ਕਿਹਨੂੰ ਨਹੀਂ ਪਤਾ। ਉੱਥੇ ਅਸੀਂ ਗਏ ਹਾਂ ਘਨੌਰ, ਬੰਦੇ ਤੇ ਬਿਨਾਂ ਗੱਲਬਾਤ ਤੋਂ ਹੀ, ਸ਼ਰੀਫ ਲੜਕਾ ਸੀ ਗੌਤਮ, ਉਹਨੂੰ ਅਰੈਸਟ ਕਰ ਲਿਆ ਪਹਿਲਾਂ ਤਾਂ ਵੀ ਤੂੰ ਚੋਣ ਨਹੀਂ ਲੜੇਗਾ। ਉਸ ਤੋਂ ਬਾਅਦ ਸਾਰਾ ਦਿਨ ਥਾਣੇ 'ਚ ਬਿਠਾਈ ਰੱਖਿਆ। ਜਦੋਂ ਅਸੀਂ ਪਹੁੰਚ ਗਏ, ਉਹਦੇ 'ਤੇ ਚੋਰੀ ਦਾ ਕੇਸ ਪਾਤਾ। ਉਹ ਚੋਰ ਆ ਕੋਈ? ਇੱਦਾਂ ਲੋਕਾਂ 'ਤੇ ਪਾਉਣਾ, ਇਹ ਕੋਈ ਡੈਮੋਕ੍ਰੇਸੀ ਹੈ? ਇਹ ਕੀ ਗੱਲ ਆ? ਇਹ ਇਸ ਤਰ੍ਹਾਂ ਦੇ ਕੰਮ ਪੁਲਿਸ ਤੋਂ ਵੀ ਗਲਤ ਕੰਮ ਕਰਵਾਏ ਆ ਇਹਨਾਂ ਨੇ, ਆਪ ਤਾਂ ਕਰਦੇ ਹੀ ਕਰਦੇ ਆ, ਇਹਨਾਂ ਦੇ ਐਮਐਲਏ ਵੀ ਕਰਦੇ ਆ, ਔਰ ਲੋਕਾਂ ਨੂੰ ਕੁੱਟਿਆ ਵੀ ਆ। ਔਰ ਜਿਸ ਤਰ੍ਹਾਂ ਮਹਿਲਾਵਾਂ ਦੀ ਇਹਨਾਂ ਨੇ ਇਨਸਲਟ ਕੀਤੀ, ਉਹ ਵੀ ਬਹੁਤ ਬੁਰੀ ਗੱਲ ਸੀ।
ਤੇ ਕੀ ਲੱਗਦਾ ਹੁਣ ਇੱਕੀ ਤਰੀਕ ਨੂੰ ਕੀ ਹੋਵੇਗਾ? ਕਿਉਂਕਿ ਜੋ ਦੇਖਣ ਨੂੰ ਮਿਲਿਆ, ਹਾਲਾਂਕਿ ਲੋਕ ਇਹ ਕਹਿੰਦੇ ਜੀ ਕਿ ਪਹਿਲਾਂ ਵੀ ਕਈ ਵਾਰੀ ਬੂਥ ਕੈਪਚਰਿੰਗ ਹੁੰਦੀ ਸੀ, ਪਰ ਇਹ ਸਲੂਕ ਨਹੀਂ ਹੁੰਦਾ ਸੀ ਜੋ ਇਸ ਵਾਰ ਹੋਇਆ, ਕੱਪੜੇ ਤੱਕ ਪਾੜ ਦਿੱਤੇ ਗਏ।
ਪਹਿਲਾਂ ਬੂਥ ਲੁੱਟੇ ਜਾਂਦੇ ਸੀ, ਹੁਣ ਕੈਂਡੀਡੇਟ ਹੀ ਲੁੱਟੇ ਗਏ, ਉਹਨਾਂ ਨੂੰ ਵੀ ਚੱਕ ਕੇ ਲੈ ਗਏ, ਉਹਨਾਂ ਨੂੰ ਵੀ ਥਾਣਿਆਂ 'ਚ ਲੈ ਗਏ ਸਵੇਰੇ ਸਵੇਰੇ ਪੰਜ ਵਜੇ। ਹੁਣ ਕੈਂਡੀਡੇਟ ਲੁੱਟੇ ਨੇ, ਆਹ ਫਰਕ ਹੈ ਇਹਨਾਂ ਦਾ।
ਤੇ ਕੇਂਦਰ ਨਾਲ ਕੋਈ ਗੱਲ ਹੋਈ ਇਸ ਇਸ ਮਾਮਲੇ ਨੂੰ ਲੈ ਕੇ, ਕਿ ਉਹਨਾਂ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ?
ਅਸੀਂ ਕੀ ਗੱਲ ਕਰਨੀ ਹੈ? ਕੇਂਦਰ ਨੂੰ ਸਭ ਪਤਾ, ਬਾਕੀਆਂ ਨੂੰ ਵੀ ਪਤਾ, ਪੂਰੀ ਪਬਲਿਕ ਦੇਖ ਰਹੀ ਆ। ਘੱਟ ਤੋਂ ਘੱਟ ਇਹਨਾਂ ਦਾ ਇਮੇਜ ਤਾਂ ਖਰਾਬ ਹੋ ਰਿਹਾ ਨਾ। ਸਾਡਾ ਕੰਮ ਬਾਕੀ ਤਾਂ ਜੋ ਸਾਡੇ ਨਾਲ ਇਹਨਾਂ ਨੇ ਕਰਨਾ ਸੀ ਕਰ ਲਿਆ। ਸਾਡਾ ਕੰਮ ਆ ਕਿ ਇਹ ਦੱਸਣਾ ਕਿ ਇਹ ਕਹਿੰਦੇ ਸੀ ਅਸੀਂ ਰੰਗਲਾ Punjab ਬਣਾਵਾਂਗੇ, ਅਸੀਂ ਦੱਸਿਆ ਕਿ ਆਹ ਖੂਨੀ Punjab ਤੇ ਆਹ ਗੈਰ ਕਾਨੂੰਨੀ Punjab ਬਣਾਤਾ, ਠੀਕ ਹੈ। ਤੇ ਇਹ ਕਹਿੰਦੇ ਸੀ ਕਿ ਅਸੀਂ ਬਦਲਾਅ ਲਈ ਆਏ ਹਾਂ, ਅਸੀਂ ਕਿਹਾ ਵੀ ਆਹ ਬਦਲਾਅ ਵਾਸਤੇ ਆਏ ਆ।
ਕਾਨੂੰਨ ਦੀ ਵਿਵਸਥਾ ਕੀ ਦੇਖਦੇ ਹੋ Punjab ਦੇ ਵਿੱਚ? ਕੀ ਲੱਗਦਾ ਭਵਿੱਖ ਕੀ ਹੋਵੇਗਾ? ਭਵਿੱਖ ਕਿਹਨਾਂ ਦੇ ਹੱਥ ਵਿੱਚ ਹੈ ਇਸ ਸਮੇਂ? ਕੀ ਸਥਿਤੀ ਹੈ?
ਕੋਈ ਵਿਵਸਥਾ ਨਹੀਂ ਹੈ ਕਾਨੂੰਨ ਦੀ, ਔਰ ਇਹਨਾਂ ਤੋਂ ਲੋਕ ਛੁਟਕਾਰਾ ਪਾਉਣਾ ਚਾਹੁੰਦੇ ਆ, ਛੁਟਕਾਰਾ ਇਹਨਾਂ ਨੂੰ ਦਵਾ ਦਿਆਂਗੇ ਜਲਦੀ। ਆਹ ਚੋਣਾਂ ਆਉਣਗੀਆਂ ਸਤਾਈ ਦੀਆਂ, ਉਹਦੇ 'ਚ ਹੀ ਮਿਲੂਗਾ ਹੁਣ ਤਾਂ। ਉਦੋਂ ਪਹਿਲਾਂ ਤਾਂ ਇਹ ਉਲਟਾ ਬਾਨਵੇਂ ਸੀਗੇ, ਇਹ ਚੁਰਾਨਵੇਂ ਤੱਕ ਹੋਰ ਪਹੁੰਚ ਗਏ, ਚੁਰਾਨਵੇਂ ਪਚਾਨਵੇਂ ਹੋ ਗਏ ਨਾ। ਹਾਂ, ਉਹ ਤਾਂ
ਕਰਜ਼ੇ ਨੂੰ ਦੇਖਦੇ ਹਾਂ, ਗੱਲ ਉਖੜੀ ਬਾਰ-ਬਾਰ, ਫ੍ਰੀ ਵਾਅਦੇ ਕੀਤੇ ਜਾਂਦੇ ਨੇ ਫ੍ਰੀ ਬਿਜਲੀ ਦੇ, ਫ੍ਰੀ ਕਈ ਹੋਰ ਸੁਵਿਧਾਵਾਂ ਦੇਣ ਦੀ ਗੱਲ ਹੁੰਦੀ ਹੈ, ਔਰਤਾਂ ਫ੍ਰੀ ਬੱਸ 'ਚ ਸਫ਼ਰ ਕਰ ਰਹੀ ਹੈ, ਪਰ ਉਹ ਜਿਹੜੇ ਮਹਿਕਮੇ ਨੇ ਉਹਨਾਂ ਦੀ ਕੀ ਸਥਿਤੀ ਹੈ? ਉਹਨਾਂ ਦੇ ਜਿਹੜੇ ਮੁਲਾਜ਼ਮ ਹੈ ਧਰਨੇ ਤੇ ਬੈਠਦੇ ਨੇ, Punjab ਕਰਜ਼ੇ ਦੇ ਵਿੱਚ ਡੁੱਬਿਆ ਹੋਇਆ, ਉਹਨੂੰ ਕਿਵੇਂ ਵੇਖਦੇ ਹੋ?
ਆਰਥਿਕ ਐਮਰਜੈਂਸੀ ਲੱਗੂਗੀ, ਉਸ ਤੋਂ ਬਾਅਦ ਫਿਰ ਸਾਰਾ ਕੁਝ ਸਾਹਮਣੇ ਆ ਜੂ ਲੋਕਾਂ ਦੇ। ਜਿੱਥੇ ਜਿੱਥੇ ਵੀ ਇਹ ਸਰਕਾਰਾਂ ਨੇ, ਦਿੱਲੀ ਦੀ ਹਾਲਤ ਦੇਖ ਲਓ ਕੀ ਹੈ। ਐਤਕੀ Kejriwal ਨੂੰ ਹੀ ਜਵਾਬ ਮਿਲ ਜਾਣਾ ਦਿੱਲੀ ਤੋਂ, ਲੋਕਾਂ ਤੋਂ। ਇਹ ਲੋਕਾਂ ਨੂੰ ਹੀ ਦੇਣਾ ਪੈਣਾ ਜਵਾਬ।
ਤੇ ਕਿਸਾਨਾਂ ਨਾਲ ਜੁੜੀ ਹੋਈ ਇੱਕ ਆਖਰੀ ਕੁਐਸਚਨ ਜਿਹੜਾ ਹੈਗਾ ਮੈਂ ਪੁੱਛਾਂਗਾ, ਕਿਸਾਨਾਂ ਦੀ ਕੀ ਸਥਿਤੀ ਦੇਖਦੇ ਹੋ? ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹਨਾਂ ਨਾਲ ਕਿਸੇ ਤਰੀਕੇ ਦਾ ਕੋਈ ਸਮਝੌਤਾ ਕਰਨ ਦੀ ਗੱਲ ਜਿਹੜੀ ਹੈ ਚੱਲ ਰਹੀ ਹੈ?
ਸਮਝੌਤਾ ਤਾਂ ਉਹਨਾਂ ਨੇ ਕਰਨਾ, ਅਸੀਂ ਕੀ ਸਮਝੌਤਾ ਕਰਨਾ ਉਹਨਾਂ ਨਾਲ? ਉਹਨਾਂ ਨਾਲ ਤਾਂ ਪਹਿਲੀ ਗੱਲ ਉਹਨਾਂ ਦੀ ਜਾਨ ਬਚਣੀ ਚਾਹੀਦੀ ਹੈ, ਦੂਜਾ ਉਹ ਗਲਤ ਰਸਤਾ ਜਿਹੜਾ ਕਿਸਾਨ ਦੀ ਲੁੱਟ ਹੋਈ ਹੈ ਦਸ ਹਜ਼ਾਰ ਕਰੋੜ ਤੋਂ ਜ਼ਿਆਦਾ ਦੀ ਹੋ ਗਈ। ਆਹ ਜਿਹੜੇ ਕੱਟ ਲੱਗੇ ਨੇ ਕਿਸਾਨਾਂ ਦੀ ਪੈਦਾਵਾਰ ਤੇ, ਕਿਤੇ ਪੰਜ ਸੌ ਰੁਪਏ ਦਾ, ਕਿਤੇ ਸੱਤ ਸੌ ਰੁਪਏ ਦਾ, ਕਿਤੇ ਦੋ ਸੌ ਰੁਪਏ ਦਾ, ਕਿਤੇ ਤਿੰਨ ਸੌ ਰੁਪਏ ਦਾ, ਔਰ ਇਹ ਸਰਕਾਰੀ ਕੱਟ ਨੇ। ਇਹ ਸਰਕਾਰ ਨੇ ਲੁੱਟ ਕੀਤੀ ਹੈ ਕਿਸਾਨ ਦੀ ਦਸ ਹਜ਼ਾਰ ਕਰੋੜ ਤੋਂ। ਸਰਕਾਰੀ ਅਧਿਕਾਰੀ, ਵਪਾਰੀ ਤੇ ਪੋਲੀਟੀਸ਼ਨ ਸ਼ਾਮਲ ਨੇ, ਠੀਕ ਹੈ। ਤੇ ਉਹਨਾਂ ਤੇ ਅਸੀਂ ਕਿਹਾ ਵੀ ਇਹਦੀ ਸੀ ਬੀ ਆਈ ਜਾਂਚ ਕਰਵਾਓ। ਆ ਕਿਸਾਨ ਯੂਨੀਅਨ ਨੇ ਮੰਗ ਹੀ ਨਹੀਂ ਕੀਤੀ। ਡੱਲੇਵਾਲ ਸਾਹਿਬ ਬੈਠੇ, ਉਹਨਾਂ ਦੀ ਤਾਂ ਮੰਗ ਹੀ ਨਹੀਂ ਕਰਦੇ, ਕਿਉਂਕਿ ਉਹ ਗਰੀਬ ਕਿਸਾਨ ਨੇ, ਉਹਨਾਂ ਦੀ ਕਿਉਂ ਮੰਗ ਕਰਨਗੇ? ਇਹ ਤਾਂ ਆਪਦਾ ਕੰਮ ਕਰ ਰਹੇ ਆ। ਤਾਂ ਇਸ ਕਰਕੇ ਇਹਨਾਂ ਨੂੰ ਇਹ ਸੋਚਣਾ ਪਊਗਾ, ਉਹ ਮੰਗ ਵੀ ਕਰਨ, ਸੀ ਬੀ ਆਈ ਜਾਂਚ ਵੀ ਹੋਵੇ, ਨਹੀਂ ਤਾਂ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਲੈ ਲਓ, ਫਿਰ ਵੀ ਇਹੀ ਕੰਮ ਹੋਊਗਾ। ਜੇ ਇਹੀ ਕੰਮ ਕਰਨਾ ਤੁਸੀਂ, ਉਹ ਦੋ ਢਾਈ ਏਕੜ ਵਾਲਾ ਕਿਸਾਨ ਆਪਦੀ ਲੜਾਈ ਨਹੀਂ ਲੜ ਸਕਦਾ, ਉਹ ਤਾਂ ਢੇਰੀ ਤੇ ਬੈਠ ਕੇ ਰੋ ਸਕਦਾ, ਰੋਂਦੇ ਦੇਖੇ ਆ, ਤੇ ਉਹ ਤਾਂ ਕੁਝ ਨਹੀਂ ਕਰ ਸਕਦਾ। ਜਥੇਬੰਦੀਆਂ ਨੇ ਉਹਦੀ ਲੜਾਈ ਲੜਨੀ ਹੁੰਦੀ ਹੈ, ਜਥੇਬੰਦੀਆਂ ਹੀ ਧੋਖਾ ਕਰ ਰਹੀਆਂ ਉਹਦੇ ਨਾਲ। ਉਹਦੀ ਮੰਗ ਕਿਉਂ ਨਹੀਂ ਕਰ ਰਹੇ? ਇਹ ਨਹੀਂ ਕੀਤੀ, ਹੋਰ ਊਟ ਪਟਾਂਗ ਮੰਗਾਂ ਕਰੀ ਜਾਂਦੇ ਆ ਬਈ ਐਮ ਐਸ ਪੀ ਤਾਂ ਇੱਥੇ ਮਿਲਦੀ ਆ, ਸਭ ਕੁਝ ਮਿਲਦਾ ਇੱਥੇ, ਠੀਕ ਹੈ ਨਾ।
ਤਾਂ ਬਹੁਤ ਬਹੁਤ ਧੰਨਵਾਦ। ਇਹ ਗਰੇਵਾਲ ਸਾਹਿਬ ਸਾਡੇ ਨਾਲ ਭਾਜਪਾ ਤੋਂ ਜੁੜੇ ਸਨ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਕਈ ਮੁੱਦਿਆਂ ਦੇ ਉੱਤੇ ਗੱਲ ਹੋਈ ਹੈ, Punjab ਨਾਲ ਜੁੜੇ ਹੋਏ ਕਈ ਮਸਲਿਆਂ ਦੇ ਉੱਤੇ। ਤਾਂ ਇਸੇ ਤਰ੍ਹਾਂ ਦੇ ਹੋਰ ਜਿਹੜੀ ਖਾਸ ਸ਼ਖਸੀਅਤਾਂ ਨੇ ਉਹਨਾਂ ਨਾਲ ਤੁਹਾਡੇ ਨਾਲ ਵਾਕਿਆ ਕਰਵਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।